ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਲਓ ਜੀ, ਅੱਜ ਆਪਾਂ ਪਹੁੰਚੇ ਆ ਇੱਧਰ ਲ- ਲੁਧਿਆਣਾ ਐਗਜੀਬਿਸ਼ਨ ਗਰਾਊਂਡ 'ਚ। ਇੱਥੇ ਲੱਗਿਆ ਹੈ ਜੀ Intext Expo. ਇਹ ਐਗ- ਉਹਦੇ ਵਾਲਾ ਆਰਕੀਟੈਕਟਰ ਵਾਲਾ ਨਾ, ਕੰਸਟਰਕਸ਼ਨ ਆਰਕੀਟੈਕਟਰ, ਹੂੰ
ਇਹ 'ਚ ਘਰਾਂ ਦਾ ਘਰਾਂ ਦਾ ਸਮਾਨ ਵੱਧ ਹੁੰਦਾ ਬੰਦਾ ਘਰਾਂ ਦੀ ਇੰਟੀਰੀਅਰ ਹੋ ਗਿਆ, ਐਕਸਟੀਰੀਅਰ ਹੋ ਗਿਆ।
ਇੰਟੀਰੀਅਰ ਐਕਸਟੀਰੀਅਰ ਆਰਕੀਟੈਕਟਰ ਵਾਲਾ ਜੀ ਇੱਥੇ ਐਕਸਪੋ ਲੱਗਿਆ ਹੋਇਆ ਲੁਧਿਆਣਾ ਐਗਜੀਬਿਸ਼ਨ ਗਰਾਊਂਡ 'ਚ। ਤੇ ਚਲੋ ਕਰਦੇ ਹਾਂ ਆਪਾਂ ਐਂਟਰੀ ਤੇ ਦਿਖਾਉਂਦੇ ਆ ਤੁਹਾਨੂੰ। ਆ ਇੱਧਰ ਆ ਗਰਾਊਂਡ 'ਚ ਲੱਗਿਆ ਜੀ ਇਹ ਲੁਧਿਆਣਾ ਐਗਜੀਬਿਸ਼ਨ ਗਰਾਊਂਡ ਕਰਕੇ ਐਂਟਰੀ ਦਿਖਾਉਂਦੇ ਆ ਤੁਹਾਨੂੰ ਅੰਦਰੋਂ। ਤੇ ਆ ਸਾਹਮਣੇ ਹੀ ਸਾਰੀ ਇੱਥੋਂ ਮੇਨ ਐਂਟਰੀ, ਉਧਰ ਪਰਲੀ ਸਾਈਡ ਪਾਰਕਿੰਗ ਆ। ਤੇ ਇੱਧਰ ਬਾਈ ਹੋਣੀ ਆਪਣੇ ਨਾਲ, ਇੱਧਰ ਸਤਨਾਮ ਬੈਨੀਪਾਲ ਵੀ ਨਾਲ ਆ। ਦੇਖੋ, Intext Expo ਦੋ ਹਜ਼ਾਰ ਪੱਚੀ ਇਕੱਤੀ ਜਨਵਰੀ ਤੋਂ ਤਿੰਨ ਫਰਵਰੀ ਤੱਕ ਹੀ ਉਰੇ ਲੱਗਣਾ ਇਹ।
ਮੈਂ ਪਾਪਾ ਪਹਿਲੀ ਵਾਰ ਆਇਆ ਹੋਊਗਾ।
ਤੇ ਚਲੋ ਜੀ, ਐਂਟਰੀ ਕਰਾਉਂਦੇ ਆ, ਰਜਿਸਟ੍ਰੇਸ਼ਨ ਕਰਵਾ ਕੇ ਐਂਟਰੀ ਕਰਦੇ ਆ ਤੇ ਫਿਰ ਦਿਖਾਉਂਦੇ ਆ ਤੁਹਾਨੂੰ ਸਾਰਾ ਕੁਝ। ਇੱਧਰ ਹੋਣੀ ਆ ਰਜਿਸਟ੍ਰੇਸ਼ਨ ਤੇ I card ਜਿਹਾ ਬਣ ਕੇ ਇੱਕ ਗਲ ਵਿੱਚ ਪਾਉਣ ਲਈ, ਤੇ ਫਿਰ ਇੱਥੋਂ ਐਂਟਰੀ ਹੋਊ। ਤੇ ਆਪਾਂ ਸਕੈਨ ਕਰਕੇ ਬਣਾਉਂਦੇ ਆ, ਹੁਣ ਰਜਿਸਟ੍ਰੇਸ਼ਨ ਕਰਦੇ ਆ। ਆਹ ਕਿਊ ਆਰ ਕੋਡ ਸਕੈਨ ਕਰਕੇ ਆਹ ਕਿਊ ਆਰ ਕੋਡ ਮਿਲ ਜਾਣਾ ਤੁਹਾਨੂੰ। ਆਹ ਅਸੀਂ ਐਂਟਰ ਕਰਤੀ ਆਪਣੀ ਡਿਟੇਲ ਤੇ ਉਧਰੋਂ ਹੁਣ ਜਾ ਕੇ ਸਕੈਨ ਕਰਾ ਕੇ I card ਲੈਣਾ ਤੇ ਉਹ ਲੈਨੇ ਆ ਜੀ। ਹੁਣ ਲਾਈਨ ਕਾਫੀ ਲੰਬੀ ਆ ਤੇ ਫਿਰ ਦਿਖਾਉਂਦੇ ਆ ਤੁਹਾਨੂੰ। ਜੀ ਰਜਿਸਟਰ ਆਪਾਂ ਕਰਾਤਾ ਆ, ਦੇਤਾ ਇਹਨਾਂ ਨੇ ਆਪਾਂ ਨੂੰ I card, ਇਹ ਪਾ ਲਿਆ ਆਪਾਂ ਗਲ 'ਚ। ਤੇ ਹੁਣ ਚੱਲਦੇ ਆਪਾਂ ਅੰਦਰ, ਕਰਦੇ ਆ ਉਰੋਂ ਐਂਟਰੀ ਤੇ ਦਿਖਾਉਂਦੇ ਆ ਤੁਹਾਨੂੰ ਅੰਦਰ ਜਾ ਕੇ ਸਾਰਾ ਕੀ ਕੀ ਇੱਥੇ ਸਿਸਟਮ ਆ। ਤੇ ਆਹ ਅਲੱਗ-ਅਲੱਗ ਹਾਲ ਨੇ ਇਹ, ਆ ਇੱਕ ਹਾਲ ਆ, ਇੱਕ ਉਹ ਪਿੱਛੇ ਤੱਕਰ, ਕਾਫੀ ਵੱਡਾ ਇਹ। ਤੇ ਆਪਾਂ ਪਹਿਲਾਂ ਇੱਧਰ ਚੱਲਾਂਗੇ ਤੇ ਫਿਰ ਇੱਧਰੋਂ ਪਿੱਛੇ ਨੂੰ ਚੱਲਦੇ ਆਂ, ਦਿਖਾਉਂਦੇ ਆ ਫਿਰ ਤੁਹਾਨੂੰ ਹੁਣ ਜੀ। ਆਪਾਂ ਹੁਣ ਚੱਲਦੇ ਆਂ ਹਾਲ ਨੰਬਰ ਇੱਕ 'ਚ। ਇੱਧਰ ਹਾਲ ਨੰਬਰ ਇੱਕ ਤੇ ਦਿਖਾਉਂਦੇ ਆ ਤੁਹਾਨੂੰ ਇਹਦੇ ਸਮਾਨ ਜਾ ਕੇ ਅੰਦਰ। ਆ ਜਾਓ ਵੀ ਮੁੰਡਿਓ। ਤੇ ਇੱਧਰ ਚੱਲਦੇ ਆ ਜੀ। ਤੇ ਸਭ ਤੋਂ ਪਹਿਲਾਂ ਐਂਟਰਿੰਗ ਹੁੰਦੀ ਹੋਈ ਘਰਾਂ ਦੀ ਸੇਫਟੀ ਲਈ ਵਾਇਰ ਆ ਗਈ ਜੀ। ਬਈ ਘਰ ਦੀ ਸੇਫਟੀ ਲਈ ਵਾਇਰ ਆ ਨਾ ਆਲੇ ਦੁਆਲੇ ਬਾਉਂਡਰੀ ਤੇ ਘੁੰਮਣ ਲਈ, ਇਹਦਾ ਕੀ ਹਿਸਾਬ ਕਿਤਾਬ ਹੁੰਦਾ ਜੀ?
हाँ जी, हाँ जी। हाँ जी। ये सर साढ़े तीन सौ रुपये रनिंग फिट है।
ਸਾਢੇ ਤਿੰਨ ਸੌ ਰੁਪਏ ਰਨਿੰਗ ਫੁੱਟ,
वेट वायर होगी, तीन फीट की हाइट होगी।
ਤਿੰਨ ਫੁੱਟ ਦੀ ਹਾਈਟ।
हाँ जी।
ਠੀਕ ਹੈ ਜੀ। ਤੇ ਤਿੰਨ ਫੁੱਟ ਦੀ ਹਾਈਟ ਜੀ, ਸਾਢੇ ਤਿੰਨ ਸੌ ਰੁਪਿਆ ਰਨਿੰਗ ਫੁੱਟ ਤੇ ਲੱਗ ਜੂ ਇਹ ਘਰਾਂ ਦੀ ਸੇਫਟੀ ਲਈ ਬਾਉਂਡਰੀ ਤੇ। ਤੇ ਬਾਈ ਉਹਨਾਂ ਦਾ ਨੰਬਰ ਵਗੈਰਾ ਵੀ ਤੁਹਾਨੂੰ ਕਰ ਦਿੰਦੇ ਆ ਸ਼ੇਅਰ। ਆਹ ਕਾਰਡ ਆ, ਕੰਟੈਕਟ ਕਰ ਸਕਦੇ ਹੋ।
ਤੇ ਅੱਗੇ ਚੱਲਦੇ ਆ ਜੀ। ਇੱਧਰ ਆ ਗਿਆ ਬਾਥਰੂਮ 'ਚ ਬਾਥ ਟੱਬ ਵਗੈਰਾ ਸਮਾਨ ਹੀ ਪੂਰਾ ਇੰਟੀਰੀਅਰ ਬਾਥਰੂਮ ਦਾ ਦੇਖੋ ਤਕੜੇ ਲੈਵਲ ਦਾ। ਤੇ ਆਹ ਆ ਗਿਆ ਬਾਥ ਟੱਬ, ਇਹਦਾ ਚਾਰ ਲੱਖ ਰੁਪਈਆ ਰੇਟ ਆ ਜੀ। ਆਹ ਬਾਥ ਟੱਬ ਦਾ ਚਾਰ ਲੱਖ ਰੁਪਈਆ ਇਹਦਾ ਮਿਲੂ। ਇਹ 'ਚ ਗਰਮ ਪਾਣੀ, ਠੰਡਾ ਪਾਣੀ ਸਾਰਾ, ਹੋਰ ਵੀ ਬਹੁਤ ਫੀਚਰ ਨੇ ਇਹ 'ਚ। ਤੇ ਇੱਧਰ ਵੀ ਬਾਥ ਟੱਬ ਤੇ ਉਹ ਬਾਥਰੂਮ ਦੀ ਹੋਰ ਅਸੈਸਰੀ ਆ ਗਈ ਸਾਰੀ। ਤੇ ਉਹ ਦੇਖੋ ਜਿੱਦਾਂ ਤਿਆਰ ਕੀਤਾ ਹੋਇਆ ਵੀ ਉਹ ਹੈਗਾ ਉੱਧਰ ਪੂਰੀ ਅਸੈਸਰੀ। ਆ ਵੀ ਬਾਥ ਟੱਬ ਆ ਗਿਆ। ਤੇ ਆ ਕੀ ਆ ਗਿਆ ਸਤਨਾਮ? ਇਹ ਆ ਗਿਆ ਫੋਟੋ ਸਟੇਟ ਵਾਲੀ ਮਸ਼ੀਨ। ਇੱਧਰ ਅੱਗੇ ਫੋਟੋ ਸਟੇਟ ਵਾਲੀ ਆ ਮਸ਼ੀਨਾਂ ਆ ਗਈ ਜੀ, ਸਕੈਨ ਫੋਟੋ ਸਟੇਟ। ਤੇ ਆਹ ਡਰੈਸ। ਇੱਧਰ ਆ ਗਿਆ ਜੀ ਵਾਰੀ ਦੇ ਸੋਲਰ ਪੈਨਲ, ਵਾਰੀ ਫੋਲਡੇਬਲ, ਵਾਰੀ ਫਲੈਕਸੀਬਲ ਦੋ ਸੌ ਪੰਜਾਹ। ਤੇ ਵਾਰੀ ਦੇ ਗੀਜ਼ਰ ਵਗੈਰਾ ਵੀ ਆ ਗਏ ਜੀ, ਸੋਲਰ ਗੀਜ਼ਰ। ਤੇ ਇੱਧਰ ਅੱਗੇ ਹੋਰ ਸਮਾਨ। ਇੱਧਰ ਆ ਗਿਆ ਜੀ ਘਰਾਂ 'ਚ ਉਹ ਕਰਨ ਲਈ ਹੈ ਨਾ, ਜਿਵੇਂ ਅੰਦਰ ਉਹ ਕਰਦੇ ਹੁੰਦੇ ਆ, ਤਿਆਰ ਕਰਾਉਂਦੇ ਹੁੰਦੇ ਆ। ਤੇ ਬਹੁਤ ਸੋਹਣੀ ਚੀਜ਼ ਇਹ ਵੀ ਜੀ। ਅੰਦਰ ਆ ਰੋਵਰ ਵਗੈਰਾ ਲਾਉਣ ਲਈ ਦੁਬਾਰਾ ਤੇ ਜਿਵੇਂ ਪੀ ਵੀ ਸੀ ਲੱਗਦੀ ਆ, ਉੱਦਾਂ ਦਾ ਲੁੱਕ ਅਲੱਗ ਕੋਈ ਯੂਨੀਕ ਦੇਣ ਲਈ। ਤੇ ਇੱਧਰ ਆ ਗਿਆ ਜੀ ਬਾਥਰੂਮ ਦੀ ਅਸੈਸਰੀ ਹੋਰ ਆ ਸਾਰੀਆਂ ਜਿਹੜੀਆਂ ਥੱਲੇ ਜਾਲੀਆਂ ਵਗੈਰਾ ਲੱਗਦੀਆਂ ਨੇ ਬਾਥਰੂਮ ਦੀ ਆ, ਉਹ ਨਵੇਂ ਉਹ 'ਚ ਆ ਗਏ।
आजकल मोबाइल सारे लेके जाते मोबाइल स्कैनर और कैमरा
ਤੇ ਇੱਧਰ ਬਾਥਰੂਮ ਦੀ ਹੋਰ ਅਸੈਸਰੀ ਆ ਗਈ ਸਾਰੀ ਜੀ,
ਆਰਾਮ ਨਾਲ ਰਿਲੈਕਸ।
ਸਾਰੀ ਟੋਟਲੀ ਪੂਰੇ ਸੈਟਿੰਗ, ਪੂਰਾ ਸੈੱਟ ਮਿਲ ਜੂ ਤੁਹਾਨੂੰ ਅਸੈਸਰੀ ਦਾ। ਦੇਖੋ ਉਰੇ ਤੇ ਕੁਆਲਿਟੀ ਵੀ ਬਹੁਤ ਸੋਹਣੀ ਆ, ਬਹੁਤ ਸੋਹਣੀ ਕੁਆਲਿਟੀ ਆ। ਅੱਗੇ ਚੱਲਦੇ ਆ ਜੀ, ਇੱਧਰ ਸੀਮੈਂਟ ਬੇਸਡ ਆ ਗਿਆ ਜੀ ਸਮਾਨ, ਲੌਕ ਇੱਟਾਂ ਵਗੈਰਾ ਜਿਹੜੀ ਆਪਾਂ ਘਰ 'ਚ ਲਗਵਾ ਰਹੇ ਆ, ਇਹਨਾਂ ਨੇ ਕੀਤਾ ਹੋਇਆ ਇੱਥੇ ਸਾਰਾ। ਤੇ ਉਹ ਅੱਜ ਕੱਲ੍ਹ ਬੜਾ ਟ੍ਰੈਂਡਿੰਗ ਚੱਲ ਰਿਹਾ ਐਂਟੀਕ ਜੇ ਲੁੱਕ ਦੇਣ ਦਾ। ਤੇ ਆਹ ਲੌਕਟ ਇਹਦਾ ਵੀ ਬੜਾ ਟ੍ਰੈਂਡ ਚੱਲਿਆ ਜੀ, ਉਹ ਸਾਹਮਣੇ ਲੱਗੀ ਵੀ ਹੋਈ ਆ ਇਹ। ਆਹ ਕੰਧ ਜਿਹੜੀ ਅੱਜ ਕੱਲ੍ਹ ਨਵੀਂ ਚੱਲਦੀ ਆ ਆਪਣੇ ਲੌਕ। ਤੇ ਆਹ ਲੌਕਟ ਮਟਾਈ ਦੇਖੋ, ਅਲੱਗ-ਅਲੱਗ ਤਰ੍ਹਾਂ ਦੀ ਮਟਾਈ। ਤੇ ਇੱਧਰ ਹੋਰ ਵੀ ਆ ਜਿਹੜੀ ਸੀਮੈਂਟਡ ਇੱਟ, ਸੀਮੈਂਟਡ ਇੱਟ ਚੱਲੀ ਹੈ ਜੀ, ਇਹ ਬਿਨਾਂ ਪਲਾਸਟਰ ਤੋਂ ਹੀ ਆਹ ਲੁੱਕ ਆ ਜਾਂਦੀ ਹੈ ਇਹਦੇ ਨਾਲ।
ਤੇ ਹੋਰ ਦੇਖੋ ਇੱਟਾਂ ਵਗੈਰਾ। ਤੇ ਅੱਗੇ ਚੱਲਦੇ ਹਾਂ ਹੁਣ ਆਪਾਂ। ਅੱਗੇ ਇੱਧਰ ਆ ਗਏ ਜੀ ਸੋਲਰ, ਸੋਲਰ ਇਨਵਰਟਰ ਲੂਮੀਨਸ ਦੇ, ਲੂਮੀਨਸ ਕੰਪਨੀ ਦੇ। ਤਾਂ ਚਲੋ ਆਪਾਂ ਲਵਾਇਆ ਵੀ ਆ ਘਰੇ। ਲੂਮੀਨਸ ਕੰਪਨੀ ਦਾ ਸੋਲਰ ਆ ਗਿਆ ਜੀ। ਤੇ ਸਾਰਾ ਕੁਝ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜੂ। ਆ ਹਲੇ ਲਿਫਟ ਵਗੈਰਾ ਇੱਥੇ ਪ੍ਰਦਰਸ਼ਨੀ ਕਰਨੀ ਹੈ ਜੀ ਇਹਨਾਂ ਨੇ, ਇਹ ਤਿਆਰ ਹੋ ਰਿਹਾ ਆ, ਸਾਰਾ ਚੀਜ਼ ਹਲੇ ਤਿਆਰ ਹੋ ਰਹੀ ਹੈ ਜੀ, ਇਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆ ਆ ਗਿਆ ਜੀ ਰੂਫ ਟੌਪ, ਤੇ ਘਰਾਂ ਦੀਆਂ ਛੱਤਾਂ ਤੇ ਜਿਵੇਂ ਲੱਗਿਆ ਹੁੰਦਾ ਵਧੀਆ ਦਿਖਾਉਣ ਲਈ ਉਹਨਾਂ ਨੂੰ। ਤੇ ਦੇਖੋ ਅਲੱਗ-ਅਲੱਗ ਡਿਜ਼ਾਈਨ ਵੀ, ਕਲਰ ਵੀ ਇਹ 'ਚ ਤੁਹਾਨੂੰ ਮਿਲ ਜਾਣਗੇ, ਬਹੁਤ ਸੋਹਣਾ ਲੱਗਦਾ। ਇੱਧਰ ਹੀ ਆ ਗਿਆ ਟੀਨਸ ਵਗੈਰਾ ਜਿਹੜੀ ਆਪਾਂ ਘਰੇ ਪਾ ਰਹੇ ਹੁੰਦੇ ਆ। ਤੇ ਆ ਵੀ ਰੂਫ ਟੌਪ ਆ ਗਈ, ਅਲੱਗ-ਅਲੱਗ ਕੰਪਨੀਆਂ ਦੇ ਨੇ ਜੀ, ਉਹ ਹੋਰ ਕੰਪਨੀ, ਇਹ ਹੋਰ ਕੰਪਨੀ। ਤੇ ਇਹਦੇ ਵੀ ਅਲੱਗ-ਅਲੱਗ ਕਲਰ ਤੇ ਅਲੱਗ-ਅਲੱਗ ਡਿਜ਼ਾਈਨ। ਆ ਹੀਟ ਪੰਪ ਆ ਗਿਆ ਜੀ, ਜਿਵੇਂ ਘਰਾਂ ਦੇ ਉੱਤੇ ਲੱਗਣ ਨੂੰ, ਸਿਰਫ ਸਾਰੇ ਘਰ 'ਚ ਇੱਕੋ ਲੱਗ ਜਾਂਦਾ ਇਹ ਗੀਜ਼ਰ, ਗੀਜ਼ਰ ਕਹਿ ਸਕਦੇ ਆ ਇਹਨੂੰ, ਹੀਟ ਪੰਪ ਪੂਰਾ ਇੱਕ ਲੱਗ ਜਾਂਦਾ। ਤੇ ਅੱਗੇ ਚੱਲਦੇ ਆ ਜੀ। ਅੱਗੇ ਇੱਧਰ ਹੋਰ ਸਮਾਨ ਆ ਗਿਆ ਜੀ। ਤੇ ਆਹ ਕੀ ਚੀਜ਼ ਆ? ਅੱਛਾ ਉਹ ਆ ਮੇਰੇ ਹਿਸਾਬ ਨਾਲ ਐਡਵਾਂਸ ਸੋਲਿਊਸ਼ਨ ਮਸ਼ੀਨ ਮਸ਼ੂਨ ਹੈ ਤਾਂ ਕੋਈ, ਹੈ ਨਾ। ਤੇ ਇੱਧਰ ਅੱਗੇ ਚੱਲਦੇ ਆ ਜੀ ਆਪਾਂ। ਇੱਧਰ ਵਾਟਰ ਫਿਲਟਰ ਬਈ, ਆਹ ਕੀ ਫਿਲਟਰ ਨੇ? ਫਿਲਟਰ ਜੀ ਆ, ਵਾਟਰ ਫਿਲਟਰ ਆ ਗਈ ਜੀ ਅੱਗੇ, ਨਵੀਂ ਟੈਕਨੋਲੋਜੀ।
ਇਹ ਸਰ ਸੈਂਡ ਫਿਲਟਰ ਨੇ ਸਾਰੇ।
ਇਹ ਤਾਂ ਹੋ ਰਹੀ ਹੈ। ਇਹ ਆ ਪਈ ਨੇ ਚੀਜ਼ਾਂ ਜਿਹੜੀਆਂ।
ਇਹ ਸਰ ਸੌਫਟ।
ਇੱਧਰ ਅੱਗੇ ਫਿਟਿੰਗ ਦਾ ਸਮਾਨ ਆ ਗਿਆ ਜੀ, ਪਾਈਪ ਵਗੈਰਾ ਤੇ ਆ ਫਲਸ਼ ਟੈਂਕੀਆਂ ਵਗੈਰਾ, ਸਾਰਾ ਕੁਝ ਮਿਲ ਜੂ ਤੁਹਾਨੂੰ ਇੱਥੇ। ਬਹੁਤ ਵੱਡਾ ਇੱਕ ਤਰ੍ਹਾਂ ਦਾ ਮੇਲਾ ਹੀ ਕਹਿ ਸਕਦੇ ਇਹਨੂੰ। ਆਹ ਸਦਾਮ ਆ ਗਿਆ ਮਸ਼ੀਨਾਂ ਨਾ, ਉਹ ਕਾਰਪੈਂਟਰ ਵਾਲੀ ਆ, ਕਟਿੰਗ ਵਾਲੀ ਆ, ਹਨਾ।
ਮਸ਼ੀਨਾਂ ਆ ਗਈਆਂ, ਕਟਿੰਗ ਕਟਰ ਆ ਗਏ ਸਾਰੇ।
ਇਹ ਸਾਰੇ ਕਟਰ ਆ ਗਏ ਜੀ ਲੱਕੜ ਵਾਲੇ ਮਿਸਤਰੀਆਂ ਲਈ, ਤੇ ਅਲੱਗ-ਅਲੱਗ ਮਸ਼ੀਨਾਂ ਡਿਜ਼ਾਈਨ ਬਣਾਉਣੇ ਵਾਲੀ ਆ, ਠੀਕ ਹੈ ਜੀ। ਤੇ ਇੱਧਰ ਆ ਗਿਆ ਜੀ ਆ ਜਿਵੇਂ ਆਪਾਂ ਤਿਆਰ ਕਰਾਉਣਾ ਹੁੰਦਾ ਰੂਮ ਵਗੈਰਾ, ਆਹ ਦੇਖੋ ਪੂਰਾ ਘਰ ਜਿਵੇਂ ਇੱਦਾਂ ਰੂਮ ਵਗੈਰਾ ਸਾਰਾ ਤਿਆਰ ਕਰਕੇ ਦਿੰਦੇ ਨੇ ਇਹ ਪਰਫੈਕਟ ਹੋਮਜ਼। ਜਿਵੇਂ ਅੰਦਰੋਂ ਵੀ ਤੁਸੀਂ ਦੇਖ ਸਕਦੇ ਹੋ, ਅੰਦਰ ਜਾ ਕੇ ਵੀ ਦਿਖਾਉਂਦੇ ਆ ਤੁਹਾਨੂੰ। ਉਹ ਜੀ ਅੰਦਰੋਂ ਦਿਖਾਉਂਦੇ ਆ ਹੁਣ ਤੁਹਾਨੂੰ।
ਤੀਹ ਬਾਈ ਬਾਰਾਂ ਦਾ।
ਤੀਹ ਬਾਏ ਬਾਰਾਂ ਦਾ ਹੀ ਇਹ ਪੱਚੀ ਸੌ ਸਕੁਏਅਰ ਫੁੱਟ ਦੇ ਹਿਸਾਬ ਨਾਲ ਇਹਦਾ ਰੇਟ ਆ, ਤੁਸੀਂ ਕੁਛ ਨਹੀਂ ਕਰਕੇ ਦੇਣਾ। ਤੇ ਕੰਧਾਂ ਕੁੰਧਾਂ ਵੀ ਸਾਰੀਆਂ ਬਾਈ ਉਹਨਾਂ ਨੇ ਆਪੇ ਕਰ ਦੇਣੀਆਂ ਨੇ। ਦਿਖਾਇਓ ਵੀਰੇ ਮਾੜਾ ਜਿਹਾ ਜੀ। ਤੇ ਇੱਧਰ ਗੱਲਬਾਤ ਕਰ ਰਿਹਾ ਹੈ ਸਤਨਾਮ ਬਾਈ, ਇਹਨੇ ਤਿਆਰ ਕਰਾਉਣਾ।
ਕੀ ਸਿਸਟਮ ਲੱਗੂਗਾ ਵੀਰੇ?
ਉਹਨੂੰ ਤਿਆਰ ਕਰਨਾ ਹੋਵੇ ਵੀਰੇ,
ਹਾਂ, ਉਹਦੇ ਅੰਦਰ ਕੰਧਾਂ ਵਗੈਰਾ ਹੋਈਆਂ ਹੋਈਆਂ ਨੇ ਸਭ ਕੁਝ।
ਬਾਕੀ ਇੱਧਰ kitchen ਆ ਗਿਆ।
ਤੇ ਇੱਧਰ ਬਾਕੀ ਮੈਨੂੰ ਲੱਗਦਾ ਵੀ ਵਾਸ਼ਰੂਮ ਵਗੈਰਾ ਆ ਗਿਆ। ਤੇ ਹਾਂਜੀ, ਆਹ ਬਾਥਰੂਮ ਆ ਗਿਆ ਜੀ, ਬਾਥਰੂਮ ਆ ਗਿਆ ਜੀ ਇਹ ਸਾਰਾ ਪੱਚੀ ਸੌ ਸਕੁਅਰ ਫੁੱਟ। ਤੇ ਇੱਧਰ kitchen ਆ ਗਿਆ ਜੀ ਵਿੱਚੇ, ਇੱਧਰ ਆ ਗਿਆ ਵਿੱਚੇ kitchen ਹੀ ਇਹਦੇ। ਤੇ ਸਾਰਾ ਆ ਦੇਖੋ ਜੀ, ਸਾਰਾ ਉੱਤੇ ਰੂਫ ਵਗੈਰਾ ਵੀ, ਵਿੱਚੇ ਲਾਈਟਿੰਗ। ਇਹ ਪੱਚੀ ਸੌ ਸਕੁਅਰ ਫੁੱਟ ਦੇ ਤੋਂ ਇਹ ਜਿਹੜਾ ਤੁਹਾਨੂੰ ਦਿਖਾ ਰਿਹਾ ਹੈ ਪੱਚੀ ਸੌ ਸਕੁਅਰ ਫੁੱਟ ਦੇ ਸ਼ੁਰੂ ਆ। ਤੇ ਪੂਰਾ ਦੇਖੋ ਬੈੱਡ ਬੁੱਡ ਸਾਰਾ ਕੁਛ ਇਹਨਾਂ ਦਾ ਵਿੱਚੇ ਆ ਬਾਈ, ਉਹਨਾਂ ਦਾ ਸਾਰਾ ਤਿਆਰ ਕਰਕੇ ਦੇਣਾ ਇਹਨਾਂ ਨੇ ਕੰਧਾਂ ਦੇ ਨਾਲੇ। ਸਾਰਾ ਪਹਿਲਾਂ ਸਟਰਕਚਰ ਤਿਆਰ ਹੁੰਦਾ। ਇੱਧਰ ਅੱਗੇ ਆ ਗਈ ਹੈ ਜੀ ਮਸਾਜ ਵਾਲੀਆਂ ਮਸ਼ੀਨਾਂ ਤੇ ਹੋਰ ਹੈਲਥ ਵਾਲੀਆਂ ਮਸ਼ੀਨਾਂ, ਫੁੱਟ ਮਸਾਜ ਵਗੈਰਾ, ਬਾਡੀ ਮਸਾਜ ਵਗੈਰਾ। ਤੇ ਇਹ ਤੋਂ ਅੱਗੇ ਫੇਰ ਇੰਟੀਰੀਅਰ ਵਗੈਰਾ ਦੀ ਆ ਜੋ ਆ ਦੇਖੋ ਡਿਜ਼ਾਈਨ ਕਰਾਉਣਾ, landscaping, irrigation, terrace garden ਵਗੈਰਾ ਜੋ ਕੁਛ ਵੀ ਤਿਆਰ ਕਰਾਉਣਾ, ਉਹ ਸਿਸਟਮ ਆ ਗਿਆ ਜੀ ਇੱਧਰ। ਉਹ ਦੇਖੋ ਪੂਰਾ ਇਹ ਤਿਆਰ ਕਰਕੇ ਬਾਈ ਹੋਣੀ ਦਿੰਦੇ ਨੇ, ਪੂਰਾ ਡਿਜ਼ਾਈਨ ਕਰਕੇ ਫਿਰ ਤੁਹਾਨੂੰ ਦੱਸ ਕੇ ਫੇਰ ਕੋਟੇਸ਼ਨ ਬਣੂ ਜੀ, ਤਿਆਰ ਕਰਕੇ ਫਿਰ ਦੇਣਗੇ। ਤੇ ਇੱਧਰ ਆ ਗਈ ਫਾਇਰ ਵਾਲੀ ਆ, ਫਾਇਰ ਸਟਾਪ ਵਾਲੇ ਸਿਸਟਮ ਆ ਗਿਆ ਇੱਧਰ। ਤੇ ਇੱਧਰ ਹੋਰ ਵੱਡੇ ਮਾਈਕਰੋ ਓਵਨ ਵਗੈਰਾ ਹੋਰ ਆ ਗਿਆ ਸਮਾਨ ਜੀ, ਇੰਡਕਸ਼ਨ ਵਗੈਰਾ। ਤੇ ਅੱਗੇ ਚੱਲਦੇ ਆ ਜੀ, ਇੱਧਰ ਏਸੀ ਵਗੈਰਾ ਆ ਗਏ, super cool air conditioner, Daikin, Haier, Godrej. Ludhiana exhibition ground 'ਚ ਜੋ ਇਹ ਲੱਗਿਆ ਹੋਇਆ ਜੀ। ਤੇ ਇੱਧਰ ਟਾਟਾ ਦਾ ਸੋਲਰ ਆ ਗਿਆ ਜੀ, ਟਾਟਾ ਪਾਵਰ ਸੋਲਰ। ਹੋਰ ਦਿਖਾਉਂਦੇ ਆ ਤੁਹਾਨੂੰ ਆ ਐਡਵਰਟਾਈਜ਼ਮੈਂਟ ਬੋਰਡ, ਇੱਧਰ ਐਡਵਰਟਾਈਜ਼ਮੈਂਟ ਬੋਰਡ ਆ ਗਈ ਜਿਹੜੇ ਦੁਕਾਨਾਂ ਦੇ ਬਾਹਰ ਹੁਣ ਨਵੇਂ ਤਰੀਕੇ ਦੇ ਲੱਗਣ ਲੱਗੇ ਨੇ ਤੇ ਜਾਂ ਰੈਸਟੋਰੈਂਟ ਵਗੈਰਾ 'ਚ। ਤੇ ਇੱਧਰ ਆ ਗਏ ਬਈ ਟੂਲ ਟੂਲ ਵਗੈਰਾ ਸਾਰੇ। ਤੇ ਆਹ ਅਲੱਗ-ਅਲੱਗ ਤਰ੍ਹਾਂ ਦੇ ਟੂਲ ਪਏ ਨੇ, ਆ ਗ੍ਰਾਈਂਡਰ ਵਗੈਰਾ।
ਉੱਪਰ ਆ। ਹਾਂਜੀ, ਇਹ ਕੱਟ ਆਫ ਆ ਗਿਆ ਛੋਟਾ।
ਇਹ ਵੀਰੇ ਉਹ ਆ ਚਾਰਜਿੰਗ ਵਾਲਾ ਜੀ?
ਚਾਰਜਿੰਗ ਵਾਲੇ ਸਾਰੇ ਬੈਟਰੀ ਆਪਰੇਟਡ, ਸਾਰਿਆਂ ਦੇ ਨਾਲ ਦੋ ਦੋ ਬੈਟਰੀ, ਇੱਕ ਇੱਕ ਚਾਰਜਰ ਨਾਲ।
ਸਾਰੇ ਬੈਟਰੀ
ਠੀਕ ਆ ਵੀਰੇ, ਸਾਰੇ ਬੈਟਰੀ ਆਪਰੇਟਡ ਨੇ, ਦੋ ਦੋ ਬੈਟਰੀ ਆ, ਇੱਕ ਚਾਰਜਰ ਨਾਲ ਮਿਲੂ ਜੀ।
ਹਾਂਜੀ ਹਾਂਜੀ
ਵਾਲਾ ਹੋ ਗਿਆ ਰਾਊਟਰ
ਠੀਕ ਆ ਜੀ।
ਆਪਣਾ ਸਾਰਾ ਡਿਸਪਲੇ ਸ਼ੋਰੂਮ ਹੈਗਾ ਹੈ ਗਿੱਲ ਚੌਂਕ,
ਤੇ ਉਹ ਤੁਹਾਡਾ ਹੋ ਗਿਆ ਨਟ ਬੋਲਟ।
ਗਿੱਲ ਚੌਂਕ ਵੀਰੇ ਲੁਧਿਆਣਾ,
ਕਵਰ ਪਾਵਰ ਟੂਲ ਦੇ ਨਾਲ।
ਗਿੱਲ ਚੌਂਕ ਲੁਧਿਆਣਾ ਬਾਈ ਉਹਨਾਂ ਦਾ ਸਾਰਾ ਸ਼ੋਰੂਮ ਆ ਗਿਆ।
ਇਹ ਤੁਹਾਨੂੰ ਮਿਲ ਜਾਏਗਾ। ਆਹ ਆਈਟਮ ਹੈਗੀ ਤੁਹਾਡੀ ਨਵੀਂ ਆਈ ਆ, ਕਿੱਲਾਂ ਲਾਉਣ ਵਾਲੀ ਮਸ਼ੀਨ ਆ, ਬੈਟਰੀ ਨਾਲ ਚੱਲਦੀ ਹੈ।
ਠੀਕ ਆ ਜੀ।
ਆਹ ਵਾਲੀ ਕਿੱਲਾਂ ਲਾਉਣ ਵਾਲੀ ਮਸ਼ੀਨ ਆ, ਬੈਟਰੀ ਨਾਲ ਚੱਲਦੀ ਆ।
ਤੇ ਕਿੱਲਾ ਲਾਉਣ ਵਾਲੀ ਆ ਇਹ।
ਇਹ ਦੋ ਇੰਚੀ ਤੱਕ ਕਿੱਲ ਲਾਏਗੀ, ਦਸ ਐਮ ਐਮ ਤੋਂ ਲੈ ਕੇ ਦੋ ਇੰਚੀ ਤੱਕ, ਅਠਾਰਾਂ ਗੇਜ ਦੀ ਇਹਦੀ ਉਹ ਆ ਕਿੱਲ ਪੈਂਦੀ ਇਹਦੇ ਵਿੱਚ।
ਠੀਕ ਆ ਜੀ। ਹਾਂਜੀ। ਓਕੇ ਓਕੇ ਜੀ।
ਅਠਾਰਾਂ ਗੇਜ ਦੀ ਕਿੱਲ ਪੈਂਦੀ ਹੈ।
ਹਾਂ, ਤੇ ਤਿੰਨ ਘੰਟੇ ਦਾ ਇਹਦਾ ਬੈਕਅਪ, ਇੱਕ ਬੈਟਰੀ ਦਾ ਤਿੰਨ ਘੰਟੇ ਦਾ ਬੈਕਅਪ ਹੈਗਾ ਇਹਦਾ।
ਇਹ ਵੀ ਬੈਟਰੀ ਆਪਰੇਟਡ ਆ ਵੀਰੇ। ਠੀਕ ਆ ਜੀ। ਤੇ ਆਪਣਾ ਕੀ ਉਹ ਆ ਵੀਰੇ?
ਕਵਲ ਪਾਵਰ ਟੂਲ ਦੇ ਨਾਮ ਤੇ ਆਪਣੀ ਗਿੱਲ ਰੋਡ ਤੇ ਸ਼ਾਪ ਹੈਗੀ ਆ।
ਗਿੱਲ ਰੋਡ ਲੁਧਿਆਣਾ ਵੀਰੇ।
ਗਿੱਲ ਰੋਡ ਲੁਧਿਆਣਾ, ਕਵਲ ਪਾਵਰ ਟੂਲ ਦੇ ਨਾਮ ਤੇ ਆਪਣੀ ਸ਼ਾਪ ਆ।
ਲੁਧਿਆਣਾ।
ਤੇ ਆਪਣਾ ਆਨਲਾਈਨ ਵੀ ਕੋਈ ਹੋਊ ਵੀਰੇ?
ਆਨਲਾਈਨ ਵੀ ਭੇਜ ਦਾਂਗੇ ਜੀ।
ਬਾਕੀ ਤੁਸੀਂ nine five one seven double zero double zero two one ਤੇ ਕੰਟੈਕਟ ਕਰ ਸਕਦੇ ਹੋ, ਕੋਈ ਵੀ ਇਨਕੁਆਇਰੀ ਹੋਵੇ।
ਅਠਾਨਵੇਂ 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 ਇੱਕ ਸੌ ਅੜਤਾਲੀ ਪੰਤਾਲੀ ਤਿੰਨ ਚੌਂਹਠ ਦੇ ਉੱਤੇ ਤੁਸੀਂ ਕਾਲ ਕਰਕੇ ਕੁਝ ਵੀ ਟੂਲਸ ਲੈਣਾ ਹੋਵੇ, ਕੰਟੈਕਟ ਕਰ ਸਕਦੇ ਹੋ।
ਇੱਕ ਵਾਰ ਫੇਰ। ਅਠਾਨਵੇਂ ਇੱਕ ਅੜਤਾਲੀ ਪੰਤਾਲੀ ਤਿੰਨ ਚੌਂਹਠ, ਅਠਾਨਵੇਂ ਇੱਕ ਅੜਤਾਲੀ ਪੰਤਾਲੀ ਤਿੰਨ ਸੌ ਚੌਂਹਠ ਤੇ ਤੁਸੀਂ ਕੰਟੈਕਟ ਕਰਕੇ ਕੋਈ ਵੀ ਟੂਲ ਵਗੈਰਾ ਜਿਹੜਾ ਕੋਈ ਲੈਣਾ ਜੀ ਤੁਸੀਂ, ਉਹ ਆਰਡਰ ਕਰ ਸਕਦੇ ਹੋ।
ਪੰਤਾਲੀ ਤਿੰਨ ਸੌ ਚੌਂਹਠ, ਹਾਂਜੀ। ਅਠਾਨਵੇਂ ਇੱਕ ਸੌ ਅੜਤਾਲੀ ਪੰਤਾਲੀ ਤਿੰਨ ਸੌ ਚੌਂਹਠ, ਅਮਨ ਨਰੂਲਾ,
ਬਾਕੀ ਬਾਈ ਉਹਨਾਂ ਤੋਂ ਹੋਰ
ਕਵਲ ਟੂਲ ਸੈਂਟਰ, ਮਿਸਟਰ ਅਮਨ ਨਰੂਲਾ ਦਾ ਕੰਟੈਕਟ ਹੈਗਾ। ਹਾਂ, ਕੰਟੈਕਟ ਹੈਗਾ।
ਬਾਕੀ ਜਾਣਕਾਰੀ ਵੀ ਤੁਸੀਂ ਆਹ ਨੰਬਰ ਤੇ ਫੋਨ ਕਰਕੇ ਲੈ ਸਕਦੇ ਹੋ ਕੋਈ ਵੀ ਬਾਈ ਉਹਨਾਂ ਤੋਂ। ਤੇ ਸਾਰੇ ਬੈਟਰੀ ਆਪਰੇਟਰ ਟੂਲ ਨੇ। ਤੇ ਅੱਗੇ ਚੱਲਦੇ ਹਾਂ ਹੁਣ ਆਪਾਂ। ਤੇ ਅੱਗੇ ਆ ਵੀ ਆ ਗਏ ਜੀ ਬੈਟਰੀ ਆਪਰੇਟਰ ਟੂਲ ਵਗੈਰਾ। ਉਹ ਜੀ ਇੱਧਰ ਆ ਗਿਆ ਰੇਨ ਹਾਰਵੈਸਟ ਸਿਸਟਮ, ਜਿਹੜਾ ਮੀਂਹ ਦਾ ਪਾਣੀ ਹੁੰਦਾ ਉਹਨੂੰ ਜ਼ਮੀਨ ਦੇ ਵਿੱਚ ਜਦ ਭੇਜਣਾ
इसके दो फायदे हैं। रेन
ਕੀ।
ये रेन हार्वेस्टिंग है सर। इसमें प्रोसेस ये होता है, दो चेम्बर होते हैं जिसमें जो बारिश का पानी है वो इकट्ठा होता है।
ਹੂੰ।
चेम्बर से इकट्ठा करके फिर फिल्टर करते हैं।
ਓਕੇ।
फिल्टर के लिए गटका और ग्रेवल पी ग्रेवल डालते हैं, जिससे पानी फिल्टर हो करके नीचे जमीन में जाता है।
ਹੂੰ। ਓਕੇ।
फिर बोर के जरिए वाटर लेवल में वो नीचे, इससे फायदा ये होता है, जो खाली एरिया उसका पानी नीचे चला जाता है और जमीन का वाटर लेवल मेंटेन रहता है।
ਅੱਛਾ, ਆਹ ਉੱਕਣੇ ਆ ਇੱਦਾਂ ਦਿਖਾਇਆ ਬਈ, ਆ ਜਿਵੇਂ ਬਾਰਿਸ਼ ਦਾ ਪਾਣੀ ਆ, ਬਾਰਿਸ਼ ਦਾ ਪਾਣੀ ਆ ਗਿਆ, ਇੱਥੋਂ ਫਿਲਟਰ ਹੋ ਕੇ ਉਹ ਥੱਲੇ ਵਗ ਗਿਆ,
हाँ जी, हाँ जी, फिल्टर हो गए नीचे जमीन में वाटर लेवल।
ਥੱਲੇ ਜ਼ਮੀਨ 'ਚ ਵਗ ਗਿਆ। ਆ ਜਿਵੇਂ ਥੱਲੇ ਮੰਨ ਲਾ ਬੋਰ ਹੋਇਆ ਹੋਇਆ, ਉਹਦੇ ਰਾਹੀਂ ਉਹ ਮਤਲਬ ਫਿਲਟਰ ਹੋ ਕੇ ਥੱਲੇ ਜਾਊ।
हाँ जी, हाँ जी, बोर के जरिए। हाँ जी, हाँ जी, उसका दो चेम्बर होते हैं, दो से तीन चेम्बर होते हैं।
ਠੀਕ ਆ।
हाँ जी सर।
ਉਹਦਾ ਮਤਲਬ ਫਾਇਦਾ ਇਹ ਆ ਵੀ ਪਾਣੀ ਸਾਫ਼ ਹੋ ਕੇ ਹੀ ਜਾਊ ਥੱਲੇ।
हाँ जी, पानी फिल्टर होके जाएगा, वाटर लेवल मेंटेन रहेगा। इसके दो फायदे हैं कि पानी की देख रहे हैं कितनी किल्लत है आज के समय में।
ਹੂੰ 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 ਸਹੀ ਗੱਲ ਆ ਵੀਰੇ।
अपने लुधियाने नहीं है, बाकी अदर एरियो में जाते हैं तो बहुत पानी की किल्लत है।
ਹਾਂ ਹਾਂ ਹਾਂ
लोगों को दो दो तीन तीन किलोमीटर जाना पड़ता है गर्मियों में वाटर लेवल कम होने की वजह से।
ਹੂੰ ਹੂੰ ਹੂੰ
तो इससे दो फायदे हैं, एक तो वाटर लेवल मेंटेन रहता है और अपना एरिया क्लीन रहता है।
ਹੂੰ ਨਾਲੇ ਕਰਨਾ ਕੁਛ ਨਹੀਂ, ਇੱਕ ਆਹੀ ਇੰਸਟਾਲ ਕਰਾਉਣਾ, ਬਾਕੀ ਤਾਂ ਮੀਂਹ ਦਾ ਕੰਮ ਆ।
हाँ जी जी सर, बस बस बस।
ਠੀਕ ਹੈ ਜੀ ਵੀਰੇ। ਤੇ ਚਲੋ ਅੱਗੇ ਚੱਲਦੇ ਆਂ ਜੀ। ਅੱਗੇ ਇੱਧਰ ਹੋਰ ਸਮਾਨ ਵਗੈਰਾ ਕੁਛ ਆ ਗਿਆ। ਤੇ ਇੱਧਰ ਐਕਸਟੀਰੀਅਰ ਵਗੈਰਾ, ਜਿਹੜੇ ਬਾਹਰ ਆਪਾਂ ਜੰਗਲੇ ਵਗੈਰਾ, ਪੌੜੀਆਂ ਵਗੈਰਾ ਤਿਆਰ ਹੁੰਦੀਆਂ ਨੇ ਉਹਨਾਂ ਦਾ। ਤੇ ਇੱਧਰ ਬਾਥਰੂਮ ਦੇਖੋ ਤਿਆਰ ਹੋਇਆ ਹੋਇਆ।
ਇਹ ਵੀ ਚੀਜ਼ ਆਈ ਹੈ ਜੀ ਨਵੀਂ, ਇਹ ਬਾਥਰੂਮ ਨੂੰ ਡੈਕੋਰੇਟ ਕਰਨ ਵਾਸਤੇ ਹੈ ਜੀ, ਵਧੀਆ ਚੀਜ਼ ਲੱਗੀ ਹੋਈ ਹੈ।
ਬਾਥਰੂਮ ਨੂੰ ਡੈਕੋਰੇਟ ਕਰਨ ਲਈ ਜਾਂ ਹੋਰ ਸਾਰਾ ਸਿਸਟਮ ਦੇਖੋ ਕਿੰਨਾ ਸੋਹਣਾ ਲੱਗਿਆ ਹੋਇਆ ਤੇ ਕੁਆਲਿਟੀ ਵੀ ਬਹੁਤ ਸੋਹਣੀ ਆ।
ਜੈਕੋ ਵਾਲਿਆਂ ਦਾ। ਤੇ ਇੱਧਰ ਹੋਰ ਦੇਖੋ, ਆ ਸਾਰਾ ਆ ਗਿਆ ਸਮਾਨ ਇਹਨਾਂ ਦਾ ਜੈਕੋ, ਵਾਸ਼ ਬੇਸਿਨ ਵਗੈਰਾ ਆ ਗਏ ਬਾਥਰੂਮ ਤਿਆਰ ਕਰਨ ਲਈ। ਤੇ ਇੱਧਰ ਡਿਸਪਲੇ ਹੋਏ ਹੋਏ ਨੇ ਸ਼ਾਵਰ ਵਗੈਰਾ ਸਾਰੇ। ਦੇਖੋ ਟੂਟੀਆਂ ਵਗੈਰਾ, ਹੈਂਡ ਸ਼ਾਵਰ ਬਹੁਤ ਸੋਹਣੇ ਕੁਆਲਿਟੀ ਦੇ। ਤੇ ਇੱਧਰ ਵੀ ਡਿਸਪਲੇ ਹੋਏ ਹੋਏ ਨੇ। ਆ ਦੇਖੋ, ਬਾਥਰੂਮ ਦਾ ਹਰੇਕ ਸਮਾਨ ਪੂਰਾ ਕੁਆਲਿਟੀ ਦਾ ਸਮਾਨ ਮਿਲੂ ਜੀ ਤੁਹਾਨੂੰ। ਤੇ ਇੱਧਰ kitchen ਦੀ ਆ ਗਈ ਆ, kitchen ਦੀ ਆ ਟੂਟੀ ਆ, ਸਿੰਕ ਵਗੈਰਾ। ਤੇ ਇੱਧਰ ਦੇਖਦੇ ਆ, ਇੱਧਰ ਵੀ ਡਿਸਪਲੇ ਹੋਏ ਹੋਏ ਅਲੱਗ-ਅਲੱਗ। ਇੱਧਰ ਦੇਖੋ ਡਿਵਾਈਡਰ ਵਗੈਰਾ ਸਾਰੇ। ਆ ਦੇਖੋ ਬਾਥਰੂਮ ਦੀ ਫਿਟਿੰਗ, ਜਿਹੜੇ ਨਵੇਂ ਤਰੀਕੇ ਦੇ ਸ਼ਾਵਰ ਵਗੈਰਾ ਚੱਲੇ ਨੇ। ਸ਼ਾਵਰ ਦੇਖੋ, ਹਰੇਕ ਕਲਰ ਤੇ ਕੁਆਲਿਟੀ, ਨੈਕਸਟ ਲੈਵਲ ਕੁਆਲਿਟੀ ਹੈ ਜੀ, ਪੂਰੀ ਵਧੀਆ। ਤੇ ਇੱਧਰ ਵੀ ਸਾਰਾ ਡਿਸਪਲੇ ਹੋਇਆ ਹੋਇਆ। ਬਾਈ ਕੁਆਲਿਟੀ ਬਹੁਤ ਸੋਹਣੀ ਆ ਨਾ।
ਹੂੰ, ਇਹ ਕੀ ਮਤਲਬ ਆਏ ਆ ਫਿਰ ਇਹ ਫੁਆਰੇ ਵਾਲੇ ਫੁਆਰਾ ਆ ਗਿਆ ਇਹ?
ਹੈ ਇਹ ਸਾਰਾ ਕੁਝ ਚੱਲਦਾ ਵੀਰੇ। ਇੱਧਰ ਨੂੰ ਜਿਵੇਂ ਆ ਦੇ ਠੰਡਾ ਪਾਣੀ, ਇੱਧਰ ਨੂੰ ਗਰਮ ਪਾਣੀ, ਤੇ ਆਹ ਫੁਆਰੇ ਵਾਲਾ ਇੱਧਰ ਨੂੰ ਠੰਡਾ ਪਾਣੀ, ਇੱਧਰ ਨੂੰ ਗਰਮ ਪਾਣੀ।
ਹੂੰ, ਹਾਂ, ਕੋਲਡ ਹੌਟ ਆ ਲਿਖਿਆ ਆ, ਲਿਖਿਆ ਹੋਇਆ, ਲਿਖਿਆ ਹੋਇਆ। ਇੱਕ ਆ ਹੋਇਆ ਠੀਕ ਹੈ। ਹੂੰ, ਇਹ ਹੌਟ ਆ ਗਿਆ, ਕੋਲਡ ਆ ਗਿਆ ਨਾ।
ਹਾਂ, ਤੇ ਇੱਧਰ ਦੇਖੋ ਸਿੰਕ ਵਗੈਰਾ ਸਾਰਾ ਕੁਝ ਬਹੁਤ ਸੋਹਣੀ ਕੁਆਲਿਟੀ ਦੇ।
तीन पानी वाला भी इसमें नॉर्मल पानी से ताज़ा फ्रेश आता है।
ਤੇ ਇੱਧਰ ਉਹ ਆ।
ਹਾਂ ਹਾਂ, ਉਹ ਵੀ ਹੋ ਜਾਂਦਾ ਹੈ। ਮਤਲਬ ਇਹ ਨਾਰਮਲ ਪਾਣੀ ਵੀ ਆ ਜੂਗਾ ਇਹਨਾਂ ਦਾ।
सेंटर से नॉर्मल है, एक पास से हॉट है, एक पास से कोल्ड है।
ਓਕੇ, ਠੀਕ ਠੀਕ ਹੈ,
इधर से चेंज करेंगे स्पाउट चलेगा, इधर से चेंज करेंगे साफ।
ਠੀਕ ਹੈ,
ਤੇ ਚਲੋ ਅੱਗੇ ਚੱਲਦੇ ਹਾਂ, ਹੁਣ ਹੋਰ ਦਿਖਾਉਂਦੇ ਆ।
अब इसको थोड़ा सा चलेंगे तो ठंडा पानी चलेगा सपाउट में।
ਓਕੇ,
जैसे हाफ पे जाएंगे, हाफ के बाद ये गर्म मिक्स होने शुरू कर लेगा अपने आप ही।
ਅੱਛਾ, ਗਰਮ ਠੰਡਾ।
ਠੀਕ ਹੈ, ਠੀਕ ਗਰਮ ਠੰਡਾ ਠੀਕ ਆ, ਦੱਸਿਆ ਵੀ ਹੋਇਆ ਵੈਸੇ ਨਾ, ਥੋੜਾ ਕੈਮਰਾ ਹੋ ਗਿਆ।
ठीक है सर, एक ही तरफ में। इसके बाद जितना जी सब कुछ, जी जी सब कुछ लिखा है टेम्परेचर के साथ।
ਹੂੰ, ਲਓ ਜੀ।
ਤੇ ਬਾਕੀ ਆ ਐਡਰੈਸ ਸਾਰਾ, ਆ ਸਕੈਨਰ ਆ ਦਿਖਾਤਾ ਤੁਹਾਨੂੰ ਵੀਡੀਓ 'ਚ, ਇਹਨੂੰ ਸਕੈਨ ਕਰਕੇ ਸਭ ਕੁਝ ਤੁਸੀਂ ਕੱਢ ਸਕਦੇ ਹੋ। ਤੇ ਕੋਈ ਵੀ ਜਾਣਕਾਰੀ ਲੈਣੀ ਆ, ਨੰਬਰ ਵੀ ਨੇ ਤੇ ਐਡਰੈਸ ਵੀ ਆ। ਤੇ ਕੁਆਲਿਟੀ ਬਹੁਤ ਨੈਕਸਟ ਲੈਵਲ ਕੁਆਲਿਟੀ ਆ ਬਾਈ ਉਹਨਾਂ ਦੀ। ਤੇ ਬਾਕੀ ਆ ਸਕੈਨਰ ਸਕੈਨ ਕਰਕੇ ਤੇ ਨੰਬਰਾਂ ਤੋਂ ਤੁਸੀਂ ਕੰਟੈਕਟ ਕਰਕੇ ਜਾਣਕਾਰੀ ਲੈ ਸਕਦੇ ਹੋ। ਇੱਧਰ ਅੱਗੇ ਆ ਗਿਆ ਜੀ kitchen ਪੂਰੀ ਤਿਆਰ ਹੋਈ ਹੋਈ। ਆ ਦੇਖੋ ਜਿਵੇਂ ਆ ਹੁੰਦੀ ਆ ਨਵੇਂ ਜ਼ਮਾਨੇ ਦੀ kitchen, ਅਲੱਗ-ਅਲੱਗ ਵਧੀਆ ਤਰੀਕੇ ਦੇ ਵਾਰਡਰੋਬ ਲਾ ਕੇ, ਲਾਈਟਿੰਗ ਲਾ ਕੇ ਪੂਰੀ। ਇਹ ਕੀ ਉਹਦੇ ਨਾਲ ਹੁੰਦਾ ਜੀ?
ਇਹ ਲੈਗਨੋਮੈਕਸ ਫਿਨਿਸ਼ ਹੈਗੀ, ਐਂਟੀ ਸਕ੍ਰੈਚ, ਐਂਟੀ ਫਿੰਗਰਸ ਇਹ ਪ੍ਰੋਡਕਟ ਹੈਗਾ।
ਹਾਂਜੀ,
ਇਹ ਐਚ ਐਲ ਲਿਫਟ ਹੈਗੀ ਹੈ, ਜਰਮਨ ਦਾ ਪ੍ਰੋਡਕਟ ਹੈਗਾ ਬਲੂਮ ਦਾ।
ਠੀਕ ਹੈ ਜੀ।
ਇਹ ਵੀ ਸਾਰਾ ਜੀ।
ਜਰਮਨ ਦਾ ਪ੍ਰੋਡਕਟ ਆ ਬਾਈ।
ਇਹ ਦੇਖੋ, ਸੈਂਸਰ ਹੈ ਸਾਰੇ।
ਅੱਛਾ, ਸੈਂਸਰ ਬੇਸਡ ਜੀ।
ਠੀਕ ਹੈ ਜੀ,
ਜੀ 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 ਸਭ ਸੈਂਸਰ ਦੇ ਨਾਲ ਵਰਕ ਕਰਦੇ ਆ।
ਠੀਕ ਹੈ ਜੀ।
ਸਾਰੇ ਸੈਂਸਰ ਦੇ ਜੀ।
ਸਾਰਾ ਬਲੂਮ ਲੱਗਿਆ ਇਹਦੇ ਤੇ, ਜਰਮਨ ਪ੍ਰੋਡਕਟਸ ਲੱਗੇ ਹੋਏ ਨੇ ਇਹਦੇ ਵਿੱਚ।
ਠੀਕ ਹੈ ਜੀ।
ਜਿਵੇਂ ਤੁਸੀਂ ਆਹ ਦੇਖ ਰਹੇ ਹੋ।
ਤੇ ਇਹਦਾ ਰੇਟ ਵਗੈਰਾ ਜਿਵੇਂ ਅਗਲੇ ਨੇ ਚੀਜ਼ ਤਿਆਰ ਕਰਵਾਉਣੀ ਆ?
ਹਾਂ, ਰੇਟ ਹੈਗਾ ਡਿਪੈਂਡ ਕਰਦਾ ਹੈ। ਦੇਖੋ, ਅਸੀਂ ਤਾਂ ਖੁਦ ਦਾ ਮੈਨੂਫੈਕਚਰਿੰਗ ਯੂਨਿਟ ਹੈਗਾ। I am from Rama Wood Craft, myself Narendra Vashisht.
ਠੀਕ ਹੈ ਜੀ।
ਸਾਡਾ ਜਿਹੜਾ ਸ਼ੋਰੂਮ ਹੈ New Model Town, adjoining post office, Ludhiana, factory Firozpur road, Jangpur. ਖੁਦ ਦਾ ਮੈਨੂਫੈਕਚਰਿੰਗ ਯੂਨਿਟ ਹੈ। ਜਿੱਦਾਂ ਦਾ ਤੁਸੀਂ ਕਾਸਟ ਦਾ ਪ੍ਰੋਡਕਟ ਕਹੋਗੇ, ਉਸ ਕਾਸਟ ਦਾ ਤੁਹਾਨੂੰ ਪ੍ਰੋਡਕਟ ਮਿਲ ਜਾਏਗਾ।
ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਜਿਵੇਂ ਤੁਸੀਂ ਲਗਾ ਲਓ ਬਾਰਾਂ ਸੌ ਰੁਪਏ ਤੋਂ ਲੈ ਕੇ ਤੇ ਪੱਚੀ ਸੌ ਰੁਪਏ ਤੱਕ ਵਾਰਡਰੋਬ ਆ ਜਾਂਦੀ ਹੈ, ਅਠਾਰਾਂ ਸੌ ਰੁਪਏ ਤੋਂ ਲੈ ਕੇ ਚਾਰ ਹਜ਼ਾਰ ਰੁਪਏ ਤੱਕ kitchen ਆ ਜਾਂਦੀ ਹੈ।
ਠੀਕ ਹੈ ਜੀ।
ਜਿੱਦਾਂ ਤੁਸੀਂ ਇਹ kitchen ਦੀ ਗੱਲ ਕਰਦੇ ਹੈਗੇ ਹੋ, ਜਿੱਦਾਂ ਇਹ ਐਂਟੀ ਸਕ੍ਰੈਚ, ਹਾਂਜੀ, ਐਂਟੀ ਫਿੰਗਰ ਪ੍ਰਿੰਟ ਹੈ।
ਹਾਂਜੀ ਹਾਂ।
ਇਹ ਵੀ ਜਰਮਨ ਦੇ ਐਕ੍ਰੈਲਿਕ ਸ਼ੀਟ ਲੱਗੀ ਹੋਈ ਹੈ। ਨਵੇਂ ਤਰ੍ਹਾਂ ਦੀ ਕਟਲਰੀ ਤੁਹਾਨੂੰ ਇਹ ਮਿਲ ਰਹੀ ਹੈ, ਜਿਹਦੇ ਵਿੱਚ ਇਹ ਦੇਖੋ ਡਬਲ ਯੂਜ਼ ਹੋ ਜਾਂਦਾ ਹੈਗਾ।
ਹੂੰ।
ਹੂੰ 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 ਹੂੰ।
ਇਹ ਵਾਲਾ ਪ੍ਰੋਡਕਟ ਹੈਗਾ। ਇਸ ਤੋਂ ਤੁਸੀਂ ਮਲਟੀਪਰਪਸ ਬਾਕਸ ਦੇਖਣਾ ਚਾਹੋਗੇ ਤਾਂ ਇਹਦੇ ਵਿੱਚ ਕੀ ਹੈਗਾ, ਮਲਟੀਪਰਪਸ ਬਾਕਸ ਅੰਦਰ ਵੀ ਜਾਂਦਾ, ਇਹਦੇ ਵਿੱਚ ਬੜੀਆਂ ਬੜੀਆਂ ਬੋਟਲਸ ਆ ਜਾਂਦੀਆਂ ਨੇ।
ਹੂੰ।
ਨੀਚੇ ਵੀ ਤੁਹਾਡਾ ਬਣ ਜਾਂਦਾ ਰੈਕ, ਨੀਚੇ ਵੀ ਦੇਖੋ, ਇਹ ਸਾਰਾ ਹਾਈਡ੍ਰੋਲਿਕ ਹੈ ਜੀ।
ਨੀਚੇ ਵੀ ਰੈਕ ਬਣ ਗਿਆ ਜੀ।
ਜੀ, ਇਹ ਤੁਹਾਡੀ ਪੈਂਟਰੀ ਹੈਗੀ ਹੈ, ਇਹ ਬਿਗ ਪੈਂਟਰੀ ਹੈ।
ਹੂੰ, ਪੈਂਟਰੀ ਯੂਨਿਟ ਆ ਗਿਆ ਜੀ ਇੱਧਰ।
ਹਾਂ, ਤੇ ਪੈਂਟਰੀ ਯੂਨਿਟ ਇਹ ਦੇਖੋ, ਇਹ ਸਮਾਲ ਪੈਂਟਰੀ ਹੈ।
ਹੂੰ।
ਅਗਰ ਮੰਨ ਲਓ ਸਾਡੀ kitchen ਛੋਟੀ ਹੈ but we required pantry, ਤਾਂ this one is a small pantry
ਹੂੰ।
ਆ ਆਹ ਚੀਜ਼ ਲੱਗਣੀ ਆ ਆਪਣੇ ਆਹ ਸਮਾਲ ਪੈਂਟਰੀ, ਜਿਨ੍ਹਾਂ ਦੀ kitchen ਛੋਟੀ ਆ ਤੇ ਪਰ ਪੈਂਟਰੀ ਲਵਾਉਣੀ ਆ, ਉਹਨਾਂ ਲਈ ਆਹ ਚੀਜ਼ ਬੈਸਟ ਆ।
ਹੂੰ।
ਤੇ ਆਪਣਾ ਕੋਈ ਕਾਰਡ ਵਗੈਰਾ ਵੀਰੇ ਦੇ ਦਿਓ ਜੀ।
ਜੀ। ਇਹ ਸਾਡਾ ਕਾਰਡ ਹੈ, ਇਹ ਬਰੋਸ਼ਰ ਹੈ।
ਤੇ
ਨਰਿੰਦਰਪਾਲ ਵਿਸ਼ਿਸ਼ਟ ਮੇਰਾ ਨਾਮ ਹੈ, ਮਾਈਸੈਲਫ। ਇਹ ਦੇਖੋ, ਪਿੱਛੇ ਦੇ ਦਿਓ, ਇਹ ਸਾਡਾ ਇੰਸਟਾਗ੍ਰਾਮ ਦਾ ਲੋਗੋ ਹੈਗਾ।
ਆਹ ਸਕੈਨ ਕਰਕੇ ਹੀ ਤੁਸੀਂ ਇੰਸਟਾਗ੍ਰਾਮ ਤੇ ਦੇਖ ਸਕਦੇ ਹੋ ਬਾਈ ਉਹਨਾਂ ਦਾ, ਤੇ ਆਹ ਨੰਬਰ ਆ, ਪੂਰੀ ਜਾਣਕਾਰੀ ਲੈ ਸਕਦੇ ਹੋ। ਬਹੁਤ ਸੋਹਣੀ ਕੁਆਲਿਟੀ ਆ। ਤੇ ਇੱਧਰ ਅੱਗੇ ਆ ਗਿਆ ਜੀ, ਆਹ ਦੇਖੋ ਜਾਲੀਆਂ ਵਗੈਰਾ, ਜਿਵੇਂ ਘਰਾਂ ਦੀ ਸਜਾਵਟ ਲਈ ਬਹੁਤ ਸੋਹਣੀਆਂ ਲੱਗਦੀਆਂ ਨੇ ਇਹ। ਇਹ ਚੀਜ਼ ਆ ਹੋਰ ਅਲੱਗ ਡਿਜ਼ਾਈਨ ਚ ਆ ਗਿਆ। ਤੇ ਅੰਦਰ ਦਿਖਾਉਂਦੇ ਆ ਤੁਹਾਨੂੰ। ਤੇ ਆ ਲੌਕ ਇੱਟਾਂ ਵਗੈਰਾ ਅਲੱਗ-ਅਲੱਗ ਤਰ੍ਹਾਂ ਦੀ ਆ। ਉਹ ਦੇਖੋ ਕੰਧਾਂ ਤੇ ਲੱਗਣ ਵਾਲੇ ਜਿਹੜੇ ਇੰਟੀਰੀਅਰ ਡਿਜ਼ਾਈਨ ਲਈ, ਤੇ ਉਹ ਲੌਕ ਇੱਟਾਂ ਅਲੱਗ-ਅਲੱਗ ਤਰ੍ਹਾਂ ਦੀ ਆ। ਤੇ ਇੱਧਰ ਦੇਖੋ ਜੀ, ਆ ਮੂਰਤੀਆਂ ਵਗੈਰਾ ਘਰਾਂ ਦੀ ਸਾਜੋ ਸਜਾਵਟ ਲਈ। ਤੇ ਇੱਧਰ ਆ ਘਰਾਂ ਦੇ ਲਗਾਉਣ ਲਈ, ਇੱਧਰ ਘਰਾਂ ਦੇ ਬਾਹਰ ਲਗਾਉਣ ਲਈ ਜੋ ਬਹੁਤ ਟ੍ਰੈਂਡਿੰਗ 'ਚ ਚੱਲ ਰਿਹਾ ਜੀ ਆਹ ਕੁਛ, ਬਹੁਤ ਹੈਵੀ 'ਚ ਵਧੀਆ ਚੀਜ਼ਾਂ। ਤੇ ਇੱਧਰ ਮੂਰਤੀਆਂ ਵਗੈਰਾ ਵੱਡੀਆਂ ਵੱਡੀਆਂ। ਤੇ ਆ ਬਾਈ ਉਹਨਾਂ ਦਾ ਪਲਾਈ ਛੱਟਾਂ ਦਾ ਉਹ ਵੀ ਸਾਰਾ ਕੁਛ ਉਰੋਂ ਮਿਲ ਜਾਂਦਾ। ਤੇ ਆ ਫਾਇਦੇ ਤੇ ਨੁਕਸਾਨ ਤੁਸੀਂ ਪੜ੍ਹ ਸਕਦੇ ਹੋ ਜੀ। ਇਹ ਹਾਲ ਨੰਬਰ ਵਨ ਜਿਹੜਾ ਤੁਹਾਨੂੰ ਸਾਰਾ ਹੀ ਦਿਖਾਇਆ ਤੀ, ਤੇ ਕਾਫੀ ਕੁਛ ਇੰਟੀਰੀਅਰ ਐਕਸਟੀਰੀਅਰ ਇੱਥੇ ਮਿਲ ਜਾਣਾ ਤੁਹਾਨੂੰ। ਬਾਕੀ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਹੋਣਾ। ਤੇ ਹੁਣ ਚੱਲਦੇ ਆਂ ਜੀ ਆਪਾਂ ਹਾਲ ਨੰਬਰ ਟੂ 'ਚ, ਉੱਥੇ ਜਾ ਕੇ ਦਿਖਾਉਂਦੇ ਆ ਤੁਹਾਨੂੰ।
ਵੀ ਕੀ ਕੁਛ ਆ ਉੱਥੇ। ਤੇ ਹੋ ਸਕਦਾ ਵੀਡੀਓ ਦੇ ਦੋ ਤਿੰਨ ਪਾਰਟ ਬਣ ਜਾਣ, ਕਿਉਂਕਿ ਲੰਬੀ ਬਹੁਤ ਬਣ ਜਾਣੀ ਆ ਅਤੇ ਬਹੁਤ ਕੁਛ ਆਪਾਂ ਛੱਡ ਵੀ ਦਿੱਤਾ ਇੱਥੋਂ ਜਿਹੜਾ, ਨਹੀਂ ਫਿਰ ਵੀਡੀਓ ਹੋਰ ਜ਼ਿਆਦਾ ਲੰਬੀ ਹੁੰਦੀ ਤੀ। ਤੇ ਹੁਣ ਆਪਾਂ ਹਾਲ ਨੰਬਰ ਦੋ 'ਚ ਚੱਲਦੇ ਆਂ ਤੇ ਉੱਥੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਇਹ ਹਾਲ ਨੰਬਰ ਇੱਕ ਜਿਹੜਾ ਆਪਾਂ ਹੁਣ ਕਵਰ ਕਰਕੇ ਆਏ ਆ, ਤੇ ਉਧਰ ਹਾਲ ਨੰਬਰ ਦੋ 'ਚ ਹੁਣ ਚੱਲਦੇ ਆ। ਤੇ ਚਲੋ ਜੀ, ਦਿਖਾਉਂਦੇ ਆ ਹੁਣ ਤੁਹਾਨੂੰ ਹਾਲ ਨੰਬਰ ਦੋ 'ਚ ਆ ਕੇ।